ਬਾਬੂਸ਼ਾਏ ਦੇਖ ਰਹੇ ਤੁਸੀਂ ਅੱਜ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਹੈ ਤੇ ਅੱਜ ਦਾ ਦਿਨ ਜਿਹੜਾ ਬੜਾ ਇੰਪੋਰਟੈਂਟ ਟ੍ਰੈਂਡ ਵਾਲਾ ਕਿਉਂਕਿ ਕੱਲ ਸੈਸ਼ਨ 2 ਵਜੇ ਸ਼ੁਰੂ ਹੋਇਆ ਸੀਗਾ ਲੰਬਾ ਸਮਾਂ ਨਹੀਂ ਚੱਲ ਪਾਇਆ ਹਾਲਾਂਕਿ ਜ਼ੀਰੋ ਆਵਰ ਜ਼ਰੂਰ ਹੋਇਆ ਸੀ ਪਰ ਅੱਜ ਦਾ ਦਿਨ ਜਿਹੜਾ ਹੈਗਾ ਫੁੱਲ ਡੇ ਅੱਜ ਸੈਸ਼ਨ ਹੈਗਾ ਤੇ ਇਸ ਪੱਖੋਂ ਵੀ ਇੰਟਰਸਟਿੰਗ ਹੈ ਕਿਉਂਕਿ ਕੱਲ ਕਿਸ ਜਿਸ ਤਰ੍ਹਾਂ ਦੇ ਨਾਲ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਇੱਕ ਬੜਾ ਜ਼ਰੂਰੀ ਮੁੱਦਾ ਜਦੋਂ ਹਾਊਸ 'ਚ ਲਿਆਂਦਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਆਪਣੇ ਜਿਹੜੇ ਸਰਕਾਰ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਹੈ ਤਾਂ ਇੱਕ ASI ASI ਬੋਰ ਸਿੰਘ ਦਾ ਮਾਮਲਾ ਸਾਹਮਣੇ ਆਇਆ ਸੀਗਾ ਜਿਨ੍ਹਾਂ ਨੇ ਗੈਂਗਸਟਰ ਤੋਂ ਰਿਸ਼ਵਤ ਲਈ ਸੀਗੀ ਉਸ ਤੇ ਉਹਨਾਂ ਨੇ ਕਿਹਾ ਕਿ ਡੀਜੀਪੀ ਨੂੰ ਬੁਲਾ ਕੇ ਡੀਜੀਪੀ ਤੋਂ ਰਿਪੋਰਟ ਮੰਗੀ ਜਾਵੇ ਕਿ ਇਹ ਕੀ ਕੁਝ ਹੋ ਰਿਹਾ ਉਸ ਤੋਂ ਬਾਅਦ ਵਿਰੋਧੀਆਂ ਨੂੰ ਜਰੂਰ ਮੌਕਾ ਮਿਲਿਆ ਬੋਲਣ ਦਾ ਤੇ ਕੀ ਕਹਿਣਾ ਸਾਰੇ ਵਿਧਾਇਕਾਂ ਦਾ ਸੁਣਦੇ ਆ ਟ੍ਰਿਬਿਊ ਨਹੀਂ ਹੋਈ ਤਾਂ ਉਹਨਾਂ ਦੇ ਹੀ ਜਿਹੜੇ ਉਹਨਾਂ ਤੋਂ ਥੱਲੇ ਦੇ ਅਧਿਕਾਰੀ ਨੇ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਉਹਨਾਂ ਨੇ ਸਾਬਤ ਕਰ ਦਿੱਤਾ ਤਾਂ ਅੱਜ ਤੱਕ ਐਕਸ਼ਨ ਕਿਉਂ ਨਹੀਂ ਬਈ ਤੇ ਕੱਲ ਕਹਿ ਰਹੇ ਸੀਗੇ ਹਰਪਾਲ ਚੀਮਾ ਜੀ ਬਈ ਇਹ ਮਾਮਲਾ ਹਾਈ ਕੋਰਟ ਦੇ ਅੰਦਰ ਹੈ ਜਿਹੜਾ ਜਿਹੜੀਆਂ ਇੰਟਰਵਿਊਜ਼ ਹੋਈ ਜਾਣੇ ਬਈ ਹਾਈ ਕੋਰਟ ਨੇ ਤੁਹਾਨੂੰ ਕਾਰਵਾਈ ਕਰਨ ਤੋਂ ਕਦੋਂ ਰੋਕਿਆ ਜੇ ਤਾਂ ਹਾਈ ਕੋਰਟ ਨੇ ਕੋਈ ਡਾਇਰੈਕਸ਼ਨ ਦਿੱਤਾ ਹੋਵੇ ਕਿ ਜਿੰਨਾ ਚਿਰ ਮਾਮਲਾ ਹਾਈ ਕੋਰਟ ਦੇ ਅੰਦਰ ਪੈਂਡਿੰਗ ਆ ਤੁਸੀਂ ਕਰ ਨਹੀਂ ਸਕਦੇ ਤੁਹਾਡੀਆਂ ਜੇਲਾਂ ਦੇ ਵਿੱਚ ਇੰਟਰਵਿਊ ਹੋ ਗਿਆ ਤੁਹਾਡੇ ਹੀ ਅਫਸਰਾਂ ਨੇ ਉਹਨੂੰ ਸਾਬਤ ਕਰ ਦਿੱਤਾ ਤੇ ਡੀਜੀਪੀ ਨੂੰ ਵੀ ਮਤਲਬ ਉਹਨਾਂ ਨੇ ਸਾਫ਼ ਕੀਤਾ ਕਿ ਡੀਜੀਪੀ ਨੇ ਝੂਠ ਬੋਲਿਆ ਤਾਂ ਮੇਰੇ ਖਿਆਲ ਦੇ ਅੰਦਰ ਕਾਰਵਾਈ ਤਾਂ ਡੀਜੀਪੀ ਤੇ ਵੀ ਹੋਣੀ ਚਾਹੀਦੀ ਹੈ ਡੀਜੀਪੀ ਸਾਹਿਬ ਆਉਣ ਜੋ ਇਹ ਤਾਂ ਸਾਡਾ ਅਧਿਕਾਰ ਹੈ ਹਾਊਸ ਦਾ ਅਧਿਕਾਰ ਹੈ ਉਹਨਾਂ ਕਿਸੇ ਵੀ ਅਫਸਰ ਨੂੰ ਜਿਹੜਾ ਉਹ ਬੁਲਾਇਆ ਜਾ ਸਕਦਾ ਉਹਦੇ ਤੇ ਚਰਚਾ ਕੀਤੀ ਜਾ ਸਕਦੀ ਹੈ ਪਰ ਸਪੀਕਰ ਸਾਹਿਬ ਨੇ ਜਿਹੜੇ ਹੱਥ ਖੜੇ ਕਰ ਦਿੱਤੇ ਨਾ ਇਹ ਕੇਐਸਸੀ ਦੇ ਮਾਮਲੇ ਦੇ ਉੱਤੇ ਇਹਦੇ ਤੋਂ ਇਹ ਸਾਬਤ ਹੋ ਗਿਆ ਕਿ ਬਿਲਕੁਲ ਸਰਕਾਰ ਦੇ ਜਿਹੜੇ ਅਫਸਰ ਚਾਹੀਏ ਉਹ ਬਿਲਕੁਲ ਬੇਲਗਾਮ ਹੋ ਚੁੱਕੀ ਹੈ ਕੋਈ ਵੀ ਇਹਨਾਂ ਦੀ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ ਮੁੱਖ ਮੰਤਰੀ ਸਾਹਿਬ ਚੋਂ ਤੱਕ ਕਿਹੜਾ ਮਸਲਾ ਨਹੀਂ ਹੱਲ ਹੁੰਦਾ ਡੀਜੀਪੀ ਨੂੰ ਬੁਲਾ ਕੇ ਆਪਣੇ ਦਫ਼ਤਰ ਦੇ ਅੰਦਰ ਗੱਲ ਕੀਤੀ ਜਾ ਸਕਦੀ ਹੈ ਸੋ ਇੰਨੇ ਗੰਭੀਰ ਮੁੱਦੇ ਹੋਣ ਤੇ ਪੰਜਾਬ ਦਾ ਮੁੱਖ ਮੰਤਰੀ ਚੁੱਪ ਹੋਵੇ ਇਹ ਬੇਬਸੀ ਆ ਇਹ ਬਿਲਕੁਲ ਜਾਨੀ ਹੱਥ ਖੜੇ ਕਰ ਦਿੱਤੇ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਨੇ ਵੀ ਹੱਥ ਖੜੇ ਕਰਤੇ ਆ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੰਗ ਕਰਦਾ ਕਿ ਜਿਹੜੇ ਅਧਿਕਾਰੀਆਂ ਨੇ ਇੰਟਰਵਿਊ ਕਰਵਾਇਆ ਔਰ ਜਿਹੜੇ ਅਧਿਕਾਰੀਆਂ ਨੇ ਝੂਠ ਬੋਲਿਆ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਮੁੱਖ ਮੰਤਰੀ ਨੂੰ ਇਸ ਮਾਮਲੇ ਤੇ ਅਸਤੀਫਾ ਦੇਣਾ ਚਾਹੀਦਾ ਸਪੀਕਰ ਹੋ ਚੁੱਕੇ ਨਹੀਂ ਸਰਕਾਰ ਅਜੇ ਵੀ ਬਸ ਨਹੀਂ ਚੱਲ ਰਿਹਾ ਗੈਂਗਸਟਰਾਂ ਦੇ ਖਿਲਾਫ ਇਸ ਤਰੀਕੇ ਦੇ ਅਲੀਗੇਸ਼ਨ ਮੈਨੂੰ ਨਹੀਂ ਲੱਗਦੀ ਨਹੀਂ ਜੇ ਕੋਈ ਕੰਮ ਨਾ ਕਰੇ ਫਿਰ ਤਾਂ ਤਰਾਜ ਹੈ ਅਸੀਂ ਤਾਂ ਸਾਰੇ ਸਾਮਣੇ ਜਗ ਜੈਰ ਕਰਨਾ ਚਾਹੁੰਦੇ ਆ ਮੈਨੂੰ ਤਾਂ ਸਮਝ ਨਹੀਂ ਅਸਤੀਫਾ ਤਾਂ ਜਾਖੜ ਸਾਹਿਬ ਨੂੰ ਆਪ ਦੇਣਾ ਚਾਹੀਦਾ ਹੈ ਕਿ ਉਹਨਾਂ ਕੋਲ ਇੱਕ ਸੀਟ ਵੀ ਨਹੀਂ ਆਈ ਉਸ ਗੱਲ ਦੀ ਪਤਾ ਨਹੀਂ ਕੋਈ ਪਰੇਸ਼ਾਨੀ ਹੋਗੀ ਕਿ ਸੰਦੀਪ ਜਾਖੜ ਐਮਐਲਏ ਜਿਹੜੇ ਹੈਗੇ ਕਾਂਗਰਸ ਉਹਨਾਂ ਦੀ ਗੱਲ ਕਰ ਰਿਹਾ ਸੁਨੀਲ ਜਾਖੜ ਜੀ ਨੂੰ ਮੈਨੂੰ ਸਮਝ ਨਹੀਂ ਸੰਦੀਪ ਜਾਖੜ ਕੋਈ ਇੱਕੋ ਹੀ ਗੱਲ ਹੈ ਸੁਨੀਲ ਜਾਖੜ ਲਓ ਸੰਦੀਪ ਜਾਖੜ ਚ ਕੀ ਫਰਕ ਹੈ ਉਹ ਕਹਿ ਰਿਹਾ ਸਟੇਟਮੈਂਟ ਜਿਹਨੇ ਦਿੱਤੀ ਹੈ ਉਹ ਨਹੀਂ ਬਿਲਕੁਲ ਹੈ ਸੰਦੀਪ ਜੀ ਨੂੰ ਤਾਂ ਅੱਜ ਚਲੋ ਜਦੋਂ ਅੱਜ ਅੰਦਰ ਇਸ ਕੰਮ ਤੇ ਐਡਾ ਵੱਡਾ ਕੋਈ ਨਾ ਕੋਈ ਲੋਕਾਂ ਦੀ ਮੰਗ ਹੈ ਵੀ ਕਰਪਸ਼ਨ ਤੇ ਨੱਥ ਪੈਣੀ ਚਾਹੀਦੀ ਅਜੋਦੇ ਲੇਜ਼ੇ ਨਾਲ ਅੱਜ ਬਹੁਤ ਵੱਡਾ ਕੰਮ ਹੋਊਗਾ ਸ਼ਾਇਦ ਡੀਜੀਪੀ ਪੰਜਾਬ ਜਦੋਂ ਆਉਣਗੇ ਔਰ ਸ਼ਾਇਦ ਵਿਧਾਨ ਸਭਾ ਕੋਈ ਹੋ ਜਾ ਮਤਾ ਪਾਸ ਹੋਈ ਤਾਂ ਕਿ ਅੱਜ ਤੋਂ ਬਾਅਦ ਕੋਈ ਹੋ ਜਾ ਅਫਸਰ ਕੋਈ ਨੂੰ ਨੱਥ ਵੀ ਪਵੇ ਔਰ ਕੋਈ ਗਲਤ ਕੰਮ ਨਾ ਕਰੇ ਇਸ ਚੰਗਾ ਕੀ ਹੋਸੀ ਇਹ ਤੀਜਾ ਮਾਮਲਾ ਪਹਿਲਾਂ ਦੀਪਕ ਤਿੰਨੂ ਨੇ ਤਿੰਨੂ ਨੂੰ ਪਜਾਇਆ ਕਿ ਪੁਲਿਸ ਵੱਲੋਂ ਦੂਜੀ ਕੋਸ਼ਿਸ਼ ਵਾਰ ਆ ਗਿਆ ਲਾਰੈਂਸ ਬਸ਼ੀਰੀ ਦਾ ਐਂਟਰੀ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਦੇ ਪਾਉਣ ਦੇ ਵਿੱਚ ਤੀਸਰਾ ਮਸਲਾ ਆ ਗਿਆ ਲਗਾਤਾਰ ਬਿਲਕੁਲ ਨੈਕਸਸ ਕਿਉਂ ਇਹ ਨਹੀਂ ਨਹੀਂ ਬਿਲਕੁਲ ਇਹਦੀ ਸ਼ੁਰੂਆਤ ਸ਼ਾਇਦ ਅੱਜ ਹੀ ਹੋਣੀ ਹੈ ਸੋ ਕਈ ਵਾਰੀ ਸਮਾਂ ਲੱਗ ਜਾਂਦਾ ਹੈ ਅੱਜ ਜੁਦੀ ਸ਼ੁਰੂਆਤ ਹੋਊਗੀ ਅਸੀਂ ਤਾਂ ਕਹਿੰਦੇ ਬਹੁਤ ਚੰਗੀ ਗੱਲ ਐ ਵੀ ਲਾਈਵ ਦੁਨੀਆ ਨੂੰ ਪਤਾ ਲੱਗੇਗਾ ਵੀ ਪੰਜਾਬ ਸਰਕਾਰ ਉਹਨਾਂ ਦੇ ਹਿੱਤ ਲਈ ਕਰਪਸ਼ਨ ਨੂੰ ਰੋਕਣasse ਕੀ ਕਰ ਰਹੀ ਹੈ। ਇਹੋ ਸੀ ਕਿ ਸ਼ਹਿਰ ਅੱਜ ਹਟਾਣੇ ਕੋਲੋਂ ਲੇਕਰ ਅਸੀਂ ਕਹਿ ਸਕਦੇ ਹਾਂ ਕਿ ਬਿੱਲ ਆ ਜਾਏਗਾ ਉਹਦਾ ਕਿੰਨਾ ਇੰਪੈਕਟ ਦੇਖਣਾ। ਨਹੀਂ ਬਿਲਕੁਲ ਜਿਹੜੇ ਛੋਟੇ ਜਿਹੇ ਕੋਲ 5 ਮਰਲੇ ਜੀ ਨੇ ਘਰ ਲਈ ਜਗ੍ਹਾ ਲੈਣੀ ਐ ਜਾਂ 10 ਮਰਲੇ ਲੈਣੀ ਐ। ਔਰ ਉਹ ਵਿਚਾਰੇ ਨੂੰ ਐਨਓਸੀ ਦੀ ਬੜੀ ਪ੍ਰੋਬਲਮ ਆਉਂਦੀ ਐ। ਜਦੋਂ ਮਸਕਾ ਲਊਗਾ ਉਹਦੇ ਨਾਲ ਸਰਕਾਰ ਨੂੰ ਰੈਵਨਿਊ ਵੀ ਆਊਗਾ ਔਰ ਲੋਕਾਂ ਨੂੰ ਜਿਹੜੀ ਉਹ ਵੀ ਬੜੀ ਵੱਡੀ ਪ੍ਰੋਬਲਮ ਐ ਬੇਸਿਕ ਕ ਫੋਰੀਆ ਤਾਂ ਉਹਨੂੰ ਸਖਤ ਨੋਟਿਸ ਲੈ ਕੇ ਅੱਜ ਡੀਜੀਪੀ ਸਾਹਿਬ ਨੂੰ ਤਲਬ ਤੱਕ ਕੀਤਾ ਕਿ ਮੈਨੂੰ ਲੱਗਦਾ ਹੈ ਕਿ ਬਹੁਤ ਵੱਡਾ ਇੱਕ ਫੈਸਲਾ ਵਾ ਇਹ ਜਿਹੜਾ ਫੈਸਲਾ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਤੇ ਨਵੇਕਲੀ ਜਿਹੜੀ ਹੈਗੀ ਆ ਇਹ ਪਹਿਲ ਕਦਮੀ ਅੱਜ ਸਪੀਕਰ ਸਾਹਿਬ ਨੇ ਸ਼ੁਰੂ ਕੀਤੀ ਆ ਅਸੀਂ ਇਹਦੀ ਸਲਾੰਘਾ ਕਰਦੇ ਆ ਜਸਪਾਲ ਸਾਹਿਬ ਪ੍ਰਤਾਪ ਬਾਜਵਾ ਕਹਿੰਦੇ ਤੁਹਾਡੀ ਸਰਕਾਰ ਚ ਗੈਂਗਸਟਰਾਂ ਦਾ ਬੋਲਬਾਲਾ ਹੋਇਆ ਹੈ ਤਾਂ ਸਾਹਮਣੇ ਦੇਖੇ ਪ੍ਰਤਾਪ ਸਿੰਘ ਬਾਜਬਾ ਹੁਣੀ ਗੈਂਗਸਟਰਾਂ ਨੂੰ ਪਾਲਦੇ ਰਹਿਆ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੈ ਸਾਰੇ ਜਿਹੜੇ ਲੋਕ ਨੇ ਇਹ ਜਿਹੜੇ ਕਾਂਗਰਸ ਦੇ ਜਿੰਨੇ ਵੀ ਵੱਡੇ ਵੱਡੇ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਵੱਡੀਆਂ ਵੱਡੀਆਂ ਟਾਰਾਂ ਤੇ ਗੱਲਾਂ ਮਾਰਦੇ ਨੇ ਇਹਨਾਂ ਦਾ ਗੈਂਗਸਟਰਾਂ ਦੇ ਨਾਲ ਸਬੰਧ ਹੋਣ ਕਰਕੇ ਹੀ ਅੱਜ ਇਹਨਾਂ ਦਾ ਇਹ ਮਾੜਾ ਹਾਲ ਹੈ ਇਹ ਤੁਹਾਡੀ ਆਪਣੀ ਐਮਐਲਏ ਜੀ ਜੀ ਪ੍ਰਤਾਪ ਤੇ ਕਹਿੰਦੇ ਹੋਏ ਨਜ਼ਰ ਆਈ ਨਹੀਂ ਦਨ ਸਮੇਂ ਗੈਂਗਸ ਨੇ ਇਹ ਕਿ ਨੈਕਸਸ ਜਿਹੜਾ ਸਰਕਾਰ ਚ ਮਾਫੀਆ ਚਲਾ ਰਿਹਾ ਸਰਕਾਰ ਨਹੀਂ ਨਹੀਂ ਬਿਲਕੁਲ ਉਹਨਾਂ ਨੇ ਇਸ ਸੰਦਰਭ ਦੇ ਵਿੱਚ ਗੱਲ ਨਹੀਂ ਕੀਤੀ ਉਹਨਾਂ ਨੇ ਇਹ ਗੱਲ ਕੀਤੀ ਹੈ ਜਿਹੜਾ ਐਸਆਈ ਦਾ ਮਾਮਲਾ ਸੀਗਾ ਉਹ ਐਸਆਈ ਦੇ ਮਾਮਲੇ ਦੇ ਉੱਤੇ ਗੱਲ ਹੋ ਰਹੀ ਸੀ ਔਰ ਇਸ ਲਈ ਉਹ ਐਸਆਈ ਦੇ ਮਾਮਲੇ ਨੂੰ ਡੀਜੀਪੀ ਸਾਹਿਬ ਨੂੰ ਤਲਬ ਕੀਤਾ ਮਾਨਯੋਗ ਸਪੀਕਰ ਸਾਹਿਬ ਨੇ ਮੈਨੂੰ ਨਹੀਂ ਲੱਗਦਾ ਕਿ ਇੰਨੀ ਡੇਰਿੰਗ ਅੱਜ ਤੱਕ ਕਿਸੇ ਵੀ ਵਿਧਾਨ ਸਭਾ ਦੇ ਵਿੱਚ ਕਿਸੇ ਮਾਨਯੋਗ ਸਪੀਕਰ ਸਾਹਿਬ ਨੇ ਇੰਨੀ ਡੇਰਿੰਗ ਦਿਖਾਈ ਹੋਊਗੀ ਦੇਖੋ ਐਨਓਸੀ ਨੂੰ ਹਟਾਉਣ ਨੂੰ ਲੈ ਕੇ ਪਹਿਲਾਂ ਤੋਂ ਬਹੁਤ ਦੇਰ ਤੋਂ ਗੱਲ ਚੱਲ ਰਹੀ ਔਰ ਮੋਸ ਪੌਬਲੀ ਇਹ ਜਿਹੜਾ ਹੈਗਾ ਇਹ ਜਲਦੀ ਹੀ ਇਹ ਨੂੰ ਪ੍ਰੈਕਟੀਕਲ ਸ਼ੇਪ ਇਹਦੀ ਆ ਜਿਹੜੀ ਉਹ ਦਿੱਤੀ ਜਾਏਗੀ ਰਹੀ ਗੱਲ ਮੁੱਦੇ ਉਠਾਉਣ ਦੀ ਤਾਂ ਕੱਲ ਵੀ ਕਾਫੀ ਸਾਰੇ ਐਮ ਐਲ ਏ ਨੇ ਆਪਣੇ ਆਪਣੇ ਹਲਕਿਆਂ ਦੇ ਇਸ਼ੂਜ਼ ਰੇਜ਼ ਕੀਤੇ ਨੇ ਕਰਪਸ਼ਨ ਆਬਵੀਅਸਲੀ ਕਿਉਂਕਿ ਕਰਪਸ਼ਨ ਕੋ ਇਹ ਤਾਂ ਹੈ ਨਹੀਂ ਕਿ ਬਿਲਕੁਲ ਹੁਣ ਸ਼ੁਰੂ ਹੋ ਗਈ ਹੈ ਕਰਪਸ਼ਨ ਇਨੀ ਇੰਬੈਡਡ ਹੈ ਔਰ ਬਹੁਤ ਪਹਿਲੇ ਸਾਲਾਂ ਤੋਂ ਚੱਲੀ ਆ ਰਹੀ ਹੈ ਔਰ ਉਹਨੂੰ ਬਿਲਕੁਲ ਜਿੰਨੂੰ ਸਾਨੂੰ ਵੀ ਦਿੱਕਤ ਆਉਂਦੀ ਹੈ ਕਿਸੇ ਟਾਈਮ ਸੋ ਉਹਦਾ ਵੀ ਛੇਤੀ ਹੱਲ ਨਿਕਲੇਗਾ ਪਰ ਯੈਸ ਅ ਅੱਜ ਬਹੁਤ ਸਾਰੇ ਇਹ ਜੇ ਇਸ਼ੂਸ ਹੈਗੇ ਜਿੱਦਾਂ ਆਪਣੇ ਮੈਂ ਆਪਣੇ ਅਗਰਮਰ ਅਸਰ ਦੀ ਗੱਲ ਕਰਦੀਆਂ ਤਾਂ ਸਾਡੇ ਉਥੇ ਸੈਨੀਟੇਸ਼ਨ ਔਰ ਸੀਵਰੇਜ ਨੂੰ ਲੈ ਕੇ ਬਹੁਤ ਵੱਡਾ ਇਸ਼ੂ ਹੈਗਾ ਸੋ ਇਹ ਜੇ ਸਾਰੇ ਮੁੱਦੇ ਜਿਹੜੇ ਹੈਗੇ ਉਹ ਅੱਜ ਉੱਥੇ ਚੁੱਕ ਕੇ ਆਈਆਂ ਅਸੀਂ ਗੱਲ ਸੁਣਦੇ ਜੀ ਇਹ ਸਵਾਲ ਲਗਾਤਾਰ ਵਧਿਆ ਰਹਿੰਦਾ ਕਿ ਆਫੀਸਰ ਐਮ ਐਲ ਏ ਇਸ ਦੀ ਗੱਲ ਨਹੀਂ ਸੁਣਦੇ ਕਿ ਲਗਾਤਾਰ ਦੇਖੋ ਇਹ ਕੋਈ ਸ਼ੁਏ ਨਹੀਂ ਹੈ ਕਿ ਪੂਰੇ ਪੰਜਾਬ 'ਚ ਇਸ ਤਰ੍ਹਾਂ ਬਹੁਤ ਜਗ੍ਹਾ ਸੁਣਦੇ ਵੀ ਹੈ ਮੇਰੀ ਮੇਰੇ ਕੰਮ ਹੁੰਦੇ ਆ ਮੇਰੀ ਸੁਣਦੇ ਵੀ ਹੈ ਔਰ ਕਿਤੇ ਨਹੀਂ ਵੀ ਸੁਣਦੇ ਹੋਣਗੇ ਬਿਕੋਜ਼ ਜੇ ਮੈਂ ਇਹ ਕਹਿ ਦਾਂ ਕਿ ਕਿਤੇ ਵੀ ਸੁਣਦੇ ਨਹੀਂ ਆ ਜਾਂ ਕਿਤੇ ਸਾਰੀ ਜਗ੍ਹਾ ਸੁਣਦੇ ਹੀ ਆ ਤਾਂ ਉਹ ਠੀਕ ਨਹੀਂ ਹੋਏਗਾ ਹਾਲੀ ਦੇ ਐਮਐਲਏ ਨੇ ਤਰ੍ਹਾਂ ਨੇ ਐਮਐਲਏ ਆਗੇ ਉਹ ਕਹਿੰਦੇ ਕਿ ਸਾਡੀ ਗੱਲ ਨਹੀਂ ਸੁਣਦੇ ਫਿਰ ਅਫਸਰ ਦੇਖੋ ਮੈਂ ਮੈਂ ਆਪਣੀ ਮੈਂ ਤਾਂ ਆਪਣੀ ਗੱਲ ਕਰ ਸਕਦੀ ਆ ਮੈਂ ਆਪਣੀ ਗੱਲ ਕਰ ਸਕਦੀ ਆ ਕਿ ਮੈਂ ਲੋਕਾਂ ਦੇ ਵਿੱਚ ਹਾਂ ਔਰ ਅਫਸਰਾਂ ਨੂੰ ਸੁਣਾਉਣੀ ਵੀ ਆਉਣੀ ਚਾਹੀਦੀ ਆ ਕਿਤੇ ਸੁਣ ਲੈਂਦੇ ਆ ਕਿਤੇ ਥੋੜਾ ਜਿਹਾ ਤਰੀਕਾ ਸਾਨੂੰ ਵੀ ਟੇਡਾ ਕਰਨਾ ਪੈਂਦਾ ਬਟ ਐਟ ਦਾ ਐਂਡ ਆਫ ਦਾ ਡੇ ਸੁਣ ਲੈ ਕੰਗਣਾ ਦੀ ਗੱਲ ਵਿਧਾਨ ਸਭਾ ਚ ਹੋਈਗੀ ਜੀ ਕੰਗਣਾ ਰਣੌਤ ਨੂੰ ਲੈ ਕੇ ਕੱਲ ਅਸੀਂ ਪੀਸੀ ਕੀਤੀ ਆਈ ਡੋਨੋ ਤੁਸੀਂ ਅਗਰ ਉੱਥੇ ਸੀਗੇ ਜਾਂ ਨਹੀਂ ਸੀਗੇ ਪਰ ਕੱਲ ਸਾਡੀ ਪੀਸੀ ਹੋਈ ਹੈਗੀ ਔਰ ਅਸੀਂ ਇੱਕ ਮੰਗ ਕੀਤੀ ਹੈ ਕਿ ਜਾਂ ਤਾਂ ਬੀਜੇਪੀ ਪੰਜਾਬ ਆਪਣਾ ਅਸਤੀਫਾ ਦੇ ਦੇ ਜਾਂ ਉਹ ਕਲੀਅਰ ਕਰ ਦੇਣ ਕਿ ਅੱਜ ਦੀ ਡੇਟ ਤੋਂ ਸਾਡੇ ਕਿਸਾਨਾਂ ਨਾਲ ਖੜੇ ਸਾਡੀਆਂ ਧੀਆ ਨਾਲ ਖੜੇ ਔਰ ਜਿਹੜੀ ਇਹਨਾਂ ਦੀ ਸੈਂਟਰਲ ਲੀਡਰਸ਼ਿਪ ਹੈ ਬੀਜੇਪੀ ਦੀ ਉਹਨਾਂ ਕੋਲੋਂ ਸਾਡੀ ਇਹ ਮੰਗ ਹੈਗੀ ਹੈ ਕਿ ਸਿਰਫ ਇੱਕ ਲੈਟਰ ਦੇ ਨਾਲ ਨਹੀਂ ਸਰੇਗਾ ਤੁਹਾਨੂੰ ਕੰਗਨਾ ਦੇ ਉੱਤੇ ਕੋਈ ਐਕਸ਼ਨ ਲੈਣਾ ਪਵੇਗਾ ਨਹੀਂ ਕੋਈ ਕਲੈਰੀਫਿਕੇਸ਼ਨ ਦਿੱਤੇ ਤਾਂ ਆਪ ਲੋਕੋ ਕਾ ਅਗਲਾ ਐਕਸ਼ਨ ਕੀ ਹੈ ਜਿਵੇਂ ਮੈਂ ਤੁਹਾਨੂੰ ਕੱਲ ਵੀ ਪੀਸੀ ਦੇ ਵਿੱਚ ਦੱਸਿਆ ਸੀਗਾ ਕਿ ਅੱਜ ਦੀ ਪੀਸੀ ਜਿਹੜੀ ਹੈਗੀ ਹੈ ਉਹ ਸਾਡੀ ਸਿਰਫ ਇਹਨਾਂ ਨੂੰ ਵਾਰਨ ਕਰਨ ਲਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜੋ ਵੀ ਰਣਨੀਤੀ ਹੋਏਗੀ ਉਹ ਅਸੀਂ ਜਲਦੀ ਤੁਹਾਨੂੰ ਉਹਦੇ ਬਾਰੇ ਦੱਸ ਤੁਸੀਂ ਡੀਓ ਲੈਟਰ ਵੀ ਲਿਖੋ ਮੈਂ ਲਿਖ ਰਹਿਗਾ ਕਿਉਂਕਿ ਡੀ ਆ ਰਹੇ ਆ ਅੱਜ ਦੇਖਦੇ ਆਂ ਅੱਜ ਮੋਨਾ ਨੰਦ ਅੰਮ੍ਰਿਤ ਕੈਮਰੇ ਦਾ ਰਿਸਪੌਂਸ ਕੀ ਉਹਨਾਂ ਦਾ ਹੁੰਦਾ ਹੈ ਉਹ ਦੇਖਿਆ ਜਾਏਗਾ ਤੁਸੀਂ ਕੱਲ ਵੀ ਕੁਝ ਮਸਲੇ ਤੁਸੀਂ ਲੋਕਲ ਮਤਲਬ ਆਪ ਤੁਹਾਡੇ ਇਲਾਕੇ ਦੇ ਇੱਕ ਪ੍ਰੇਤਮ ਮਸਲਾ ਚੱਕਿਆ ਜਾ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਕਿਸ ਤਰ੍ਹਾਂ ਦੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ ਕਿਸ ਤਰ੍ਹਾਂ ਦੇ ਮੁੱਦਿਆਂ ਦੇ ਮੌਕੇ ਗੱਲ ਲੱਗੇ ਆਏ ਆ ਔਰ ਦੋ ਹੋਰ ਮੇਰੇ ਮਸਲੇ ਨੇ ਸੋ ਇਸ ਕਰਕੇ ਅੱਜ ਡਿਪੈਂਡ ਕਰਦਾ ਹੈ ਕਿ ਅੱਜ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਆ ਡੀਜੀਪੀ ਸਾਹਿਬ ਕਿਸ ਤਰ੍ਹਾਂ ਰਿਸਪੌਂਸ ਕਰਦੇ ਨੇ ਉਹਦੇ ਤੇ ਡਿਪੈਂਡ ਕਰਦਾ ਹਾਂ ਮੁੱਦੇ ਜੀ ਅੰਦਰ ਅੱਜ ਕੌਂਸਰ ਜ਼ਿਕਰ ਕਰੂੰਗਾ ਉਸ ਦਾ ਅਸਰ ਦੇਖੋ ਮੁੱਦੇ ਤਾਂ ਬਹੁਤ ਨੇ ਕੱਲ ਬਾਦਰਾ ਸਾਹਮਣੇ ਵੀ ਬੜਾ ਡਿਟੇਲ ਚ ਵਿਸਥਾਰ ਚ ਜ਼ਿਕਰ ਕੀਤਾ ਸਾਰੀਆਂ ਚੀਜ਼ਾਂ ਦਾ ਸੋ ਉਹ ਮੁੱਦੇ ਤੇ ਹੈ ਜੇ ਮੌਕਾ ਮਿਲੇਗਾ ਉਹਨਾਂ ਮੁੱਦਿਆਂ ਤੇ ਖੁੱਲੀ ਬਹਿਸ ਖੁੱਲੀ ਚਰਚਾ ਹੋਣੀ ਚਾਹੀਦੀ ਹੈ ਕਿਉਂਕਿ ਬਾਕੀ ਨੂੰ ਲੱਗਦੀ ਵੀ ਲੱਗਾ ਤਾਂ ਸਰਕਾਰ ਚੱਕੇ ਜਾ ਰਹੇ ਨੇ ਐਮਰਜੈਂਸੀ ਬਿਮਾਰੀ ਹੈ ਮੈਂ ਆਪਾਂ ਕੋਈ ਕਮੈਂਟ ਨਹੀਂ ਕਰਦਾ ਸਾਨੂੰ ਉਹਦੇ ਤੇ ਉਹਨਾਂ ਲਈ ਜੋ ਕਮੈਂਟ ਕੀਤੇ ਗਏ ਜਾਂ ਉਹਨਾਂ ਵੱਲੋਂ ਜੋ ਕਮੈਂਟ ਕੀਤੇ ਗਏ ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਮੈਂ ਸਮਝਦੀ ਹਾਂ ਕਿ ਉਹ ਬੋੜਾ ਤੇ ਟਿੱਪਣੀ ਤੇ ਕਮੈਂਟ ਦੀ ਗੱਲ ਕਰਦਾ ਹੈ ਨਹੀਂ ਦੇਖੋ ਉਹਨਾਂ ਦੀ ਸੋਚ ਹੈ ਆਪਣੀ ਆਪਣੀ ਹਰ ਇੱਕ ਦੀ ਜੋ ਜਿੰਨਾ ਕੋ ਉਹਨਾਂ ਨੂੰ ਸਮਝ ਹੈ ਪੋਲਿਟਿਕਸ ਦੀ ਉਹਨਾਂ ਨੇ ਉਹਦੇ ਬਾਰੇ ਚ ਇਹੀ ਗੱਲ ਉਹਨੀ ਕ ਗੱਲ ਕਰਨੀ ਹੈ ਉਹਨਾਂ ਨੂੰ ਤੇ ਵੀ ਨਹੀਂ ਪਤਾ ਕਿ ਆਜ਼ਾਦ ਕਦੋਂ ਹੋਇਆ ਹਿੰਦੁਸਤਾਨ ਸੋ ਉਹਨਾਂ ਦੇ ਬਾਰੇ ਚ ਗੱਲ ਕਰਨਾ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ ਬਹੁਤ ਥੈਂਕਫੁਲ ਆ ਆਪਣੀ ਪਾਰਟੀ ਦੀ ਕਿ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਸੋ ਅਸੀਂ ਮੈਂ ਸਮਝਦੀ ਆ ਕਿ ਹੈਲਥੀ ਡਿਸਕਸ਼ਨਸ ਕਰਕੇ ਪੰਜਾਬ ਦੇ ਭੈਤਰੀ ਦੇ ਵਾਸਤੇ ਜੋ ਵੀ ਹੋ ਸਕੇਗਾ ਆ above politics ਉਹ ਕੰਮ ਕਰਦੇ ਬੜੇ ਜ਼ੋਰਦਾਰ ਤਰੀਕੇ ਨਾਲ ਚੱਲਦੇ ਸੀ ਸਵਾਲ ਉਹ ਮਾਈਕ ਕੋਲ ਜੀ ਉਹਨਾਂ ਦੀ ਜਗ੍ਹਾ ਤੇ ਤੁਹਾਨੂੰ ਮਿਲ ਗਿਆ ਜੀ ਮੈਂ ਆਪਣੇ ਵੱਲ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਆਪਣੇ ਤਰੀਕੇ ਦੇ ਨਾਲ ਉਹਨਾਂ ਮੁੱਦਿਆਂ ਨੂੰ ਰੂਲਿੰਗ ਪਾਰਟੀ ਦੇ ਅੱਗੇ ਰੱਖਾਂਗੀ ਜਦ ਦੀ ਇਹ ਸਰਕਾਰ ਆਈ ਹੈ ਸਰਕਾਰ ਦੀ ਮੁंडਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਨਾਗਰਿਕ ਆਪਣੇ ਆਪ ਨੂੰ ਸੁਰੱਖਿਤ ਫੀਲ ਕਰਨ ਲੇਕਿਨ ਅੱਜ ਫਰੋਤੀਆਂ ਮੰਗੀਆਂ ਜਾਂਦੀਆਂ 갱기스트 ਲਗਾਤਾਰ ਦੰਦਨ ਆਂਦੇ ਨੇ ਹੁਣੇ ਹੀ 2-3 ਦਿਨ ਪਹਿਲਾਂ ਪਠਾਨਕੋਟ ਵੀ ਇੱਕ ਇਨਸੀਡੈਂਟ ਹੋਇਆ ਕਿ ਇੱਕ ਬੱਚੀ ਬੱਚਾ ਜਿਹੜਾ ਸਕੂਲੋਂ ਆਇਆ ਉਹ ਅਗਵਾ ਹੋਇਆ ਠੀਕ ਆ ਉਹ ਬ੍ਰਾਮਦ ਹੋ ਗਿਆ ਉਹਦੇ ਲਈ ਪ੍ਰਸ਼ਾਸਨ ਦਾ ਧੰਨਵਾਦ ਵੀ ਹੈ ਲੇਕਿਨ ਐਸੀਆਂ ਘਟਨਾਵਾਂ ਘਟ ਜਾਂਦੀਆਂ ਸਾਡੇ ਨਕਸਲੋਂ ਨਿਕਲ ਜਾਂਦੇ ਨੇ ਉਹ ਇਹ ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੀ ਸਰਕਾਰ ਦਾ ਧਿਆਨ ਸੁਰੱਖਿਆ ਵੱਲ ਬਿਲਕੁਲ ਨਹੀਂ ਹੈ ਔਰ ਸੈਸ਼ਨ ਵੀ ਜਿਹੜਾ ਡੰਗ ਟਪਾਈ ਹੈਗਾ ਪੰਜਾਬ ਦੇ ਜਿਹੜੇ ਮੁਢਲੇ ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਸਰਕਾਰ ਬਣੀ ਉਹਨਾਂ ਤੇ ਅੱਜ ਚਰਚਾ ਕਰਨ ਤੋਂ ਡੋੜਦੀ ਹੈ ਇਹੀ ਕਹਿੰਦੇ ਸੀ ਕਿ ਰੇਤ ਬੜੀ ਮਹਿੰਗੀ ਹੈ ਅੱਜ ਰੇਤ ਦਾ ਕੀ ਹਾਲ ਹੈ ਮਾਈਨਿੰਗ ਦੀ ਕੋਈ ਪਾਲਿਸੀ ਹੁਣ ਤੱਕ ਨਹੀਂ ਆਈ ਔਰ ਲੇਕਿਨ ਸਰਕਾਰ ਜਿਹੜੀ ਹੈ ਉਹ ਮੂਕ ਦਰਸ਼ਕ ਬਣੀ ਬੈਠੀ ਹੈ ਨਸ਼ਾ ਜਿਹੜਾ ਉਸੇ ਤਰੀਕੇ ਨਾਲ ਵਧ ਰਿਹਾ ਔਰ ਕੱਲ ਜਿਸ ਪ੍ਰਕਾਰ ਦਾ ਇਹ ਵਾਤਾਵਰਣ ਆਇਆ ਹਾਊਸ ਤੋਂ ਇਹ ਗੱਲ ਨਿਕਲ ਕੇ ਆਈ ਕਿ ਨੈਕਸਿਸ ਹੈ ਇਹ ਜਿਹੜਾ ਨੈਕਸਿਸ ਹੈ ਇਹਨੂੰ ਤੋੜਨਾ ਕਿੰਨਾ ਹੈ ਇਸ ਕਰਕੇ ਕੋਈ ਇਸ ਸਰਕਾਰ ਤੋਂ ਕੋਈ ਵੱਡੀ ਉਮੀਦ ਹੋਏ ਐਸਾ ਬਿਲਕੁਲ ਨਹੀਂ ਲੱਗਦਾ ਅਰੇ ਉਸ ਵਿਸ਼ੇ ਤੇ ਪਾਰਟੀ ਨੇ ਦੇਖੋ ਇਹ ਇੱਕ ਮੈਂ ਬਾਤ ਸੁਣੀ ਹੈ ਪਾਰਟੀ ਨੇ ਉਸ ਵਿਸ਼ੇ ਕੋ ਲੈ ਕੇ ਆਪਣਾ ਸਟੈਂਡ ਉਸੇ ਸਮੇਂ ਕਲੀਅਰ ਕਰ ਦਿਆ ਥਾ ਮੂਝੇ ਲੱਗਦਾ ਹੈ ਕਿ ਉਹ ਵਿਸ਼ੇ ਅਬ ਪਾਰਟੀ ਨੇ ਆਪਣੀ ਲਾਈਨ ਕਲੀਅਰ ਕੀਤੀ ਹੈ ਮੇਰਾ ਇਹ ਕਹਿਣਾ ਕਿ ਕਿਸੇ ਵੀ ਵਿਅਕਤੀ ਨੂੰ ਐਸਾ ਕੋਈ ਵੀ ਸ਼ਬਦ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ ਜਿਸ ਦੇ ਨਾਲ ਦੂਸਰੇ ਨੂੰ ਕਸ਼ਟ ਹੋਏ ਜਾਂ ਤਕल्ल ਲਗੇ। ਹੂੰ ਪੰਜਾਬ ਦੇ ਹਿੱਤ ਲਈ ਪੰਜਾਬ ਦੇ ਭਲੇ ਲਈ ਪਟਾਂਗੇ। ਕੱਲ ਵੀ ਤੁਸੀਂ ਕੱਲ ਮੈਨੂੰ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਨੇ ਕਿ ਸਾਨੂੰ ਟਾਈਮ ਨਹੀਂ ਮਿਲਦਾ। ਕੱਲ ਉਹਨਾਂ ਨੂੰ ਸਭ ਤੋਂ ਜ਼ਿਆਦਾ ਟਾਈਮ ਆਪੋਜੀਸ਼ਨ ਆ ਜਿਹੜੀ ਉਹਨੂੰ ਮਿਲਿਆ। ਸੋ ਬਹਿਸ ਮੁੱਦਿਆਂ ਤੇ ਹੋਣੀ ਚਾਹੀਦੀ ਆ। ਐਵੇਂ ਛੱਪ ਲੰਗੇ ਤੋਂ ਲੀਖ ਪੇਟਣ ਵਾਲਾ ਕੰਮ ਇਹ ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕਰਦੇ ਆ। ਕਿਉਂਕਿ ਇਹਨਾਂ ਦੇ ਕੀਤੇ ਹੋਏ ਜਿਹੜੇ ਕਰ ਰਹੇ ਨੇ ਉਹ ਅਸੀਂ ਕੰਡੇ ਚੁਗ ਰਹੇ ਹਾਂ ਇਹਨਾਂ ਦੇ ਜੋ ਪੱਟੇ ਹੋਏ ਖੂਤੇ ਉਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਹਰ ਇੱਕ ਦਿਨ ਜਿਹੜਾ ਪੰਜਾਬ ਦੇ ਭਲੇ ਲਈ ਹਰ ਇੱਕ ਕਦਮ ਹੈ ਜਿਹੜਾ ਪੰਜਾਬ ਦੇ ਹਿਤ ਲਈ ਪਟਿਆ ਜਾਂਦਾ ਸੋ ਇਸ ਕਰਕੇ ਜਿੰਨੀ ਵੀ ਮਾਨ ਸਾਹਿਬ ਦੀ ਟੀਮ ਹੈ ਮੁੱਖ ਮੰਤਰੀ ਸਾਹਿਬ ਦੀ ਟੀਮ ਹੈ ਉਹ ਪੰਜਾਬ ਦੇ ਭਲੇ ਲਈ ਪੰਜਾਬ ਦੇ ਹਿੱਤ ਲਈ ਹਮੇਸ਼ਾ ਕੰਮ ਕਰਦੀ ਆ ਹਮੇਸ਼ਾ ਕਰਦੀ ਆ ਇੱਕ ਇਸ਼ੂ ਤੁਹਾਡੇ ਮੈਚ ਵਿੱਚ ਨਿਕਲ ਬੰਦਤ ਹੈ ਕੱਲ ਪ੍ਰਤਾਪ ਸਿੰਘ ਬਾਦਪੁਰ ਨੇ ਕਿਹਾ ਕਿ ਇਹ ਨਹਿਰ ਤੁਸੀਂ ਬਣਾ ਦਿਓ ਉਹ ਨਹਿਰ ਬਣਾ ਲਈ ਤੁਹਾਡੇ ਕੋਲ ਪੈਸੇ ਹੈ ਨਹੀਂ ਕਿ ਮੇਰੀ ਸੀਨੀਅਰ ਅਫਸਰਾਂ ਨਾਲ ਗੱਲਬਾਤ ਹੋਈ ਆ ਉਹਨਾਂ ਨੇ ਦਾਵਾ ਕੀਤਾ ਕਿ ਨਹਿਰ ਬਣਾਉਣੀ ਨਹੀਂ ਤੁਸੀਂ ਸਿਰਫ ਗੱਲਾਂ ਹੀ ਹੈਗੀ ਆ ਮਾਲਵਾ ਨਹਿਰ ਦੀ ਦੇਖੋ ਦੇਖੋ ਇਹਨਾਂ ਇਹਨਾਂ ਨੇ ਸਿਰਫ ਗੱਲਾਂ ਦਾ ਕੜਾ ਬਣਾਉਣਾ ਹੈ ਠੀਕ ਹੈ ਯਾਰ ਠੀਕ ਹੈ ਇਹਨਾਂ ਨੇ ਸਿਰਫ ਗੱਲਾਂ ਦਾ ਕੜਾ ਬਣਾਉਣਾ ਆਪ ਇਹਨਾਂ ਨੇ ਕੁਝ ਕੀਤਾ ਨਹੀਂ ਸਾਨੂੰ ਕਰਦੇ ਦੇ ਦੇਖਣਾ ਚਾਹਦੇ ਨਹੀਂ ਅਸੀਂ ਕਰਕੇ ਦਿਖਾਵਾਂਗੇ ਬਾਜਵਾ ਸਾਹਿਬ ਵੀ ਇੱਥੇ ਨੇ ਅਸੀਂ ਵੀ ਇੱਥੇ ਆ ਮੈਂ ਕਿਹਾ ਸਭ ਕੁਝ ਹੋਊਗਾ ਜਿਹੜੇ ਰਸਤੇ ਅਸੀਂ ਚੱਲ ਪਿਓ ਸਾਰਾ ਕੁਝ ਹੋਊਗਾ ਨਹਿਰ ਵੀ ਬਣੂਗੀ ਪੈਸਾ ਵੀ ਹੈਗਾ ਸਾਰਾ ਕੁਝ ਹੈ ਇਹ ਸਿਰਫ ਕੰਡੇ ਪਿਛਾਉਣਾ ਚਾਹੁੰਦੇ ਨੇ ਵੀ ਇਹ ਕਰ ਨਾ ਸਕਣਾ ਕਿਉਂਕਿ ਇਹਨਾਂ ਦੇ ਪੈਰਾਂ ਥੱਲੇ ਜ਼ਮੀਨ ਜਿਹੜੀ ਖਿਸਕਦੀ ਹੈ ਹਰਿਆਣਾ ਨੇ ਆਬਜੈਕਟ ਕੀਤਾ ਹਰਿਆਣਾ ਦਾ ਉੱਥੇ ਕੀ ਲੱਗ ਕੇ ਦਿਖਾ ਦੇਖੋ ਇੱਕ ਮਿੰਟ ਇੱਕ ਮੈਂ ਕਲੀਅਰ ਕਰਨੀ ਚਾਹੁੰਦਾ ਸਾਡੇ ਪੰਜਾਬ ਦੀ ਜ਼ਮੀਨ ਹੈ ਅਸੀਂ ਪੰਜਾਬ ਦੀ ਜ਼ਮੀਨ ਤੇ ਜੋ ਮਰਜ਼ੀ ਕਰੀਏ ਸਾਡਾ ਹੱਕ ਆ ਸਾਡੇ ਪੰਜਾਬ ਦਾ ਹੱਕ ਆ ਸੋ ਹਰਿਆਣੇ ਦਾ ਤਾਂ ਉੱਥੇ ਕੋਈ ਲਾਗਾ ਦੇ ਕਾ ਬਣਦਾ ਹੀ ਨਹੀਂ ਹੈ ਉਹਨਾਂ ਨੂੰ ਕੀ ਦੱਸਣ ਅਸੀਂ ਆਪਣੇ ਪੰਜਾਬ ਦੇ ਵਿੱਚ ਜੋ ਮਰਜ਼ੀ ਕਰੀਏ ਉਹ ਹਰਿਆਣੇ ਦੇ ਵਿੱਚ ਪਾਣੀ ਆਉਣਾ ਉਸ ਦਾ ਮਸਲਾ ਜਿਹੜਾ ਉਹ ਨਹਿਰ ਚ ਪਾਣੀ ਆਉਣਾ ਕਹਿੰਦੇ ਨਹਿਰ ਚ ਪਾਣੀ ਸਾਡੀ ਜ਼ਿੰਮੇਵਾਰੀ ਅਸੀਂ ਆਪਣੇ ਪੰਜਾਬ ਦਾ ਪਾਣੀ ਬਰਤ ਰਹੇ ਹਾਂ ਆਪਣੇ ਪੰਜਾਬ ਦੇ ਪਾਣੀ ਨੂੰ ਵਰਤਣ ਤੋਂ ਸਾਨੂੰ ਕੋਈ ਰੋਕ ਨਹੀਂ ਸਕਦਾ ਅਸੀਂ ਦੂਜੀ ਦਾ ਕੋਈ ਗੱਲ ਕੀਤੀ ਨਹੀਂ ਹੈ ਹਾਜੇ ਅਸੀਂ ਪੰਜਾਬ ਦਾ ਪਾਣੀ ਵਰਤਾਂਗੇ ਜਿਹੜਾ ਸਾਡੇ ਹਿੱਸੇ ਦਾ ਅਸੀਂ ਉਹਨੂੰ ਪਾਣੀ ਨੂੰ ਵਰਤਾਂਗੇ ਉਹਨੂੰ ਤੂੰ ਸਾਨੂੰ ਕੌਣ ਰੋਕ ਸਕਦਾ ਅਸੀਂ ਆਪਦੀ ਜ਼ਮੀਨ ਦੇ ਸਾਡੇ ਪੰਜਾਬ ਦੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚੋਂ ਅਸੀਂ ਨਹਿਰ ਕੱਢਣਾ ਫਿਰ ਇੱਚ ਮਿਰਖਲਾ ਨਾ ਬਾਜਵਾ ਸਾਹਿਬ ਨੂੰ ਤਕਲੀਫ ਹੋਣੀ ਚਾਹੀਦੀ ਆ ਨਾ ਕਿਸੇ ਹੋਰ ਨੂੰ ਦੇਖੋ ਪੰਜਾਬ ਦੇ ਜਿੰਨੇ ਵੀ ਜ਼ਰੂਰੀ ਮੁੱਦੇ ਨੇ ਚਾਹੇ ਉਹ ਲਾਡ ਆਰਡਰ ਨੂੰ ਲੈ ਕੇ ਨੇ ਚਾਹੇ ਉਹ ਕਿਸਾਨਾਂ ਨਾਲ ਸਬੰਧਤ ਨੇ ਚਾਹੇ ਉਹ ਮੁਲਾਜ਼ਮਾਂ ਨਾਲ ਸੰਬੰਧਿਤ ਨੇ ਸੋ ਸਾਰੇ ਮੁੱਦੇ ਨੇ ਜਿਹੜੇ ਉਹ ਵਿਧਾਨ ਸਭਾ 'ਚ ਉਠਾਏ ਜਾਣਗੇ ਕੱਲ ਵੀ ਜਿਹੜਾ ਬੁੱਢੇ ਨਾਲੇ ਦਾ ਮਸਲਾ ਸੀ ਜਿਹੜਾ ਖਾਸ ਤੌਰ ਤੇ ਲੁਧਿਆਣਾ ਜ਼ਿਲ੍ਹਾ ਤੇ ਮਾਲਵਾ ਜਿਹੜਾ ਬਹੁਤ ਜ਼ਿਆਦਾ ਸਾਰੇ ਬੈਲਟ ਅੱਗੇ ਰਾਜਸਥਾਨ ਤੱਕ ਇਹਦਾ ਪਾਣੀ ਲੋਕ ਪੀਂਦੇ ਉਹ ਕੱਲ ਮਸਲਾ ਉਠਾਇਆ ਗਿਆ ਸੀ ਤੇ ਉਹਦੇ ਨਾਲ ਹੀ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਸੜਕਾਂ ਦੇ ਲਈ ਭਾਰਤ ਮਾਲਾ ਸਕੀਮ ਦੇ ਵਿੱਚ ਉਹਨਾਂ ਨੂੰ ਪੂਰਾ ਮੁੱਲ ਦੇਣ ਦਾ ਵੀ ਮਸਲਾ ਉਠਾਇਆ ਗਿਆ ਸੀ ਤੇ ਹੋਰ ਵੀ ਜਿੰਨਾ ਵੀ ਸਮਾਂ ਮਿਲੂਗਾ ਤੇ ਅਸੀਂ ਜਿੰਨੇ ਵੀ ਮੁੱਦੇ ਹੈਗੇ ਨੇ ਲੋਕਾਂ ਨਾਲ ਸਬੰਧਤ ਜਾਂ ਆਪਣੇ ਇਲਾਕੇ ਦੇ ਮੁੱਦੇ ਨੇ ਜਿਹੜੇ ਉਹ ਸਾਰੇ ਵਿਧਾਨ ਸਭਾ ਵਿੱਚ ਉਠਾਵਾਂਗੇ ਜੀ ਜੀ ਸਾਹਿਬ ਗੁੱਟਾਂ ਨਾਲ ਲਈ ਜੋ ਕਮੇਟੀ ਬਣੀ ਆ ਉਹ ਕਮੇਟੀ ਦੇ ਮੈਂਬਰ ਵੀ ਤੁਸੀਂ ਹੈਗੇ ਹੋ ਕਮੇਟੀ ਦੀਆਂ ਸਿਫਾਰਸ਼ਾਂ ਵੀ ਤੁਸੀਂ ਕਰ ਸਕਦੇ ਹੋ ਤੋਂ ਲੱਗਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਪੈਸੇ ਇਸ ਵਾਰੀ ਵੀ 7 800 ਕਰੋੜ ਰੁਪਏ ਜਾਰੀ ਹੋਇਆ ਲੇਕਿਨ ਫਿਰ ਕੰਮ ਸਮਾਪਤ ਹੋਇਆ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਆ ਪਿਛਲੀਆਂ ਸਰਕਾਰਾਂ ਚ ਵੀ ਜੇ ਹੁਣ ਵੀ ਪੈਸਾ ਕਿੰਨਾ ਆਇਆ ਸੀ ਮੈਂ ਤਾਂ ਕਹਿੰਦਾ ਵੀ ਇਹ ਤੇ ਡਿਬੇਟ ਵੀ ਹੋਣੀ ਚਾਹੀਦੀ ਆ ਸਾਰਾ ਕੁਝ ਪਬਲਿਕ ਹੋਣਾ ਚਾਹੀਦਾ ਨਾ ਬਹੁਤ ਸਾਰੀਆਂ ਐਨ ਜੀਓਜ਼ ਇੱਥੇ ਜਿਹੜੀਆਂ ਕੰਮ ਕਰ ਰਹੀਆਂ ਨੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਹੁਣ ਤੱਕ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ ਤੁਹਾਡਾ ਇਲਾਕਾ ਤੁਸੀਂ ਬੜੀ ਭਲੀ ਭਾਤ ਵਕੀਫ ਵੀ ਹੋ ਉਡੇ ਨਾਲ ਦਾ ਮਸਲਾ ਮੈਨੂੰ ਲੱਗਦਾ ਹੈ ਕਿ ਅਸੀਂ ਵੀ ਪਤਾ ਨਹੀਂ ਕਦੋਂ ਤੋਂ ਸੁਣਦੇ ਆ ਰਹੇ ਹਾਂ ਉਹਦੇ ਤੇ ਰੌਲਾ ਹੀ ਪੈ ਰਿਹਾ ਚਰਚਾਾਂ ਵਿੱਚ ਚਲਦੀਆਂ ਰਹਿਣਗੀਆਂ ਜਾਂ ਚਲਦੀਆਂ ਰਹਦੀਆਂ ਜਾਂ ਕੁਝ ਹੁੰਦਾ ਵੀ ਹੈ ਉਹਦੇ ਚੋ ਕੋਈ ਤੁਹਾਨੂੰ ਲੱਗਦਾ ਹੈ ਕਿ ਕਦੇ ਸੁਧਾਰ ਹੋਏਗਾ ਜਾਂ ਫਿਰ ਚਾਹੁੰਦਾ ਫਿਰ ਇੰਨੀ ਚੱਲਦਾ ਰਹੇਗਾ ਦੇਖੋ ਫਿਲਹਾਲ ਤਾਂ ਕੋਈ ਚਾਂਸ ਲੱਗਦਾ ਨਹੀਂ ਹੈਗਾ ਜਦੋਂ ਤੱਕ ਸਰਕਾਰ ਪੂਰੀ ਇਸ ਮੁੱਦੇ ਤੇ ਗੰਭੀਰ ਨਹੀਂ ਹੋਊਗੀ ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਸਕਦਾ ਕਮੇਟੀਆਂ ਦੇ ਵਿੱਚ ਤਾਂ ਚਲੋ ਉੱਥੇ ਸਪਾਰਸ਼ਾਂ ਹੋਈ ਜਾਂਦੀਆਂ ਪਿਛਲੇ ਟਾਈਮ ਦੇ ਵਿੱਚ ਸਰਕਾਰ ਦੇ ਕਈ ਡਿਪਾਰਟਮੈਂਟਾਂ ਵੱਲੋਂ ਕਈ ਇਸ ਤਰ੍ਹਾਂ ਦੀਆਂ ਚਿੱਠੀਆਂ ਜਾਰੀ ਕੀਤੀਆਂ ਗਿਆ ਜਿਦੇ ਵਿੱਚ ਉਹ ਇੰਡਸਟਰੀ ਨੂੰ ਉੱਥੇ ਪਾਣੀ ਪਾਉਣ ਲਈ ਅਲਾਉ ਕੀਤਾ ਗਿਆ ਜਿਹੜਾ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਉਹਨਾਂ ਨੇ ਆਪਣਾ ਪਾਣੀ ਹੈ ਜਿਹੜਾ ਉੱਥੇ ਹੀ ਉਹਨੂੰ ਟ੍ਰੀਟ ਕਰਕੇ ਉਹਨੂੰ ਰੀਯੂਜ਼ ਕਰਨਾ ਬਣਦਾ ਵਾ ਸੋ ਇਸ ਕਰਕੇ ਬੜਾ ਗੰਭੀਰ ਮੁੱਦਾ ਤੇ ਸਰਕਾਰ ਨੂੰ ਸਭ ਤੋਂ ਵੱਧ ਤੇ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਇਹ ਪਾਣੀ ਹੈ ਟ੍ਰੀਟ ਹੋ ਕੇ ਸਾਫ਼ ਪਾਣੀ ਅੱਗੇ ਜਾਵੇ ਲੋਕਾਂ ਨੇ ਅੱਗੇ ਸਿਹਤ ਨਾਲ ਜਿਹੜਾ ਖਲਵਾੜ ਹੋ ਰਿਹਾ ਕੈਂਸਰ ਦੀ ਬਿਮਾਰੀ ਜਿਹੜੀ ਫੈਲ ਰਹੀ ਹੈ ਜਾਂ ਹੋਰ ਬਿਮਾਰੀਆਂ ਫੈਲ ਰਹੀਆਂ ਪਾਣੀ ਕਰਕੇ ਉਹ ਜਿਹਦੇ ਸੀ ਇਹਨਾਂ ਉਹਦੀਰੇ ਵੱਡੇ ਵੱਡੇ ਦਾਅਵੇ ਹੁੰਦੇ ਨੇ ਫੈਕਟਰੀਆਂ ਦੀ ਗੱਲ ਹੁੰਦੀ ਹੈ ਤਾਂ ਫਿਰ ਆਖਰ ਅਸੀਂ ਕੀ ਮਜਬੂਰੀ ਬਣ ਜਾਂਦੀ ਹੈ ਕਿ ਉਹਨਾਂ ਫੈਕਟਰੀਆਂ ਤੇ ਇਸ ਲੈਵਲ ਤੇ ਦਬਾਅ ਹਾਲਾਂਕਿ ਜੋ ਕਾਨੂੰਨੀ ਤੌਰ ਤੇ ਸਹੀ ਹੈ ਜਿਹੜੇ ਨਿਯਮਾਂ ਮੁਤਾਬਕ ਉਹਨਾਂ ਨੂੰ ਫੈਕਟਰੀਆਂ ਲਾਉਣ ਦੀ ਇਜਾਜ਼ਤ ਮਿਲੀ ਹੈ ਫਿਰ ਕਾਇਦੇ ਕਾਨੂੰਨ ਮੁਤਾਬਕ ਵੀ ਕਿਉਂ ਇਹ ਚੀਜ਼ਾਂ ਸੰਭਵ ਨਹੀਂ ਹੋ پا ਰਹੀਆਂ ਦੇਖੋ ਕਿਤਨਾ ਕਿਤੇ ਸਰਕਾਰਾਂ ਵੱਲੋਂ ਢਿੱਲ ਵਰਤ ਲਈ ਜਾਂਦੀ ਹੈ ਇਸ ਮੁੱਦੇ ਤੇ ਮੈਂ ਸਮਝਦਾ ਕਿ ਸਰਕਾਰ ਨੂੰ ਕੋਈ ਵੀ ਢਿੱਲ ਨਹੀਂ ਵਰਤਣੀ ਚਾਹੀਦੀ ਕਿਉਂਕਿ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਵਾ ਇੰਡਸਟਰੀਸਟਸ ਨੇ ਜਿਹੜੇ ਉਹਨਾਂ ਨੂੰ ਚਾਹੀਦਾ ਕਿ ਉਹਦਾ ਪਾਣੀ ਟ੍ਰੀਟ ਕਰਨ ਤੇ ਉਹਨੂੰ ਆਪਣਾ ਰੀਯੂਜ਼ ਕਰ ਨਾ ਕਿ ਇਹਦੇ ਵਿੱਚ ਪਾਉਣ ਜਿਹੜੇ ਕੈਮੀਕਲ ਇਹਦੇ ਵਿੱਚ ਆ ਰਹੇ ਆ ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਜਿਹੜੀ ਅੱਗੇ ਸਿਹਤ ਦਾ ਜਿਹੜਾ ਨੁਕਸਾਨ ਹੋ ਰਿਹਾ ਲੋਕਾਂ ਦਾ ਸੋ ਸਰਕਾਰ ਨੂੰ ਪੂਰੀ ਸ਼ਕਤੀ ਵਰਤਣੀ ਚਾਹੀਦੀ ਹੈ ਐਸੇ ਮਾਮਲੇ ਤੇ ਉਹਨੂੰ ਕਿੱਦਾਂ ਦੇਖਿਆ ਜਾਵੇ ਦੇਖੋ ਪੰਜਾਬ ਦੇ ਵਿੱਚ ਲਾਂਡ ਆਰਡਰ ਦੀ ਹਾਲਾਤ ਬੜੇ ਮਾੜੇ ਨੇ ਸੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕੀ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਵਧੀਆ ਮਾਹੌਲ ਦਿੱਤਾ ਜਾਵੇ ਕਿਉਂ ਕਿਸੇ ਵੀ ਸੂਬੇ ਦੀ ਤਰੱਕੀ ਉੱਥੋਂ ਦੇ ਲਾਅਨਡ ਆਰਡਰ ਦੇ ਨਾਲ ਆ ਸੋ ਅੱਜ ਰੋਜ਼ ਜਿਹੜੀਆਂ ਲੁੱਟਾਂ ਕੋਹਾਂ ਡਕੈਤੀਆਂ ਕਤਲ ਹੋ ਰਹੇ ਨੇ ਪੰਜਾਬ ਦੇ ਵਿੱਚ ਫਰੋਤੀਆਂ ਜਿਹੜੀਆਂ ਲੋਕਾਂ ਤੋਂ ਮੰਗੀਆਂ ਜਾ ਰਹੀਆਂ ਨੇ ਸੋ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈਗੀ ਤਾਂ ਜੋ ਲੋਕ ਸ਼ਾਂਤੀ ਨਾਲ ਆਪਣਾ ਜੀਵਨ ਬਸਰ ਕਰ ਸਕਣ ਸੋ ਅੱਜ ਹਾਲਾਤ ਬਹੁਤ ਮਾੜੇ ਨੇ ਹੇਲੇ ਸਭ ਜਿਸ ਤਰੀਕੇ ਨਾਲ ਏਪੀ ਟਿਲੋ ਦੇ ਘਰ ਦੇ ਉੱਤੇ ਵੀ ਜਿਹੜਾ ਹਮਲਾ ਹੋਇਆ ਵਾ ਉਸ ਦੀ ਜਿਹੜੀ ਸਿੱਧੇ ਤੌਰ ਤੇ ਜ਼ਿੰਮੇਵਾਰੀ ਲਾਰੈਂਸ ਸੁਸ਼ਮੇਤ ਨੂੰ ਦਿੱਤੀ ਗਈ ਆ ਕਿੱਦਾਂ ਦੇਖੀਏ ਇਸ ਪੂਰੇ ਮਾਮਲੇ ਨੂੰ ਕਿਉਂਕਿ ਕੈਨੇਡਾ 'ਚ ਵੀ ਜਿਹੜੇ ਪੰਜਾਬੀ ਬੈਠੇ ਨੇ ਉਹਨਾਂ ਦੇ ਵੀ ਲਗਾਤਾਰ ਹਮਲੇ ਹੋ ਰਹੇ ਨੇ। ਬਾਈ ਸਾਹਿਬ ਥੋੜਾ ਦੇਖੋ ਉਹੀ ਮੈਂ ਫੇਰ ਉਸੇ ਗੱਲ ਤੇ ਆਉਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਆ ਲੋਕਾਂ ਨੂੰ ਜਿਹੜਾ ਸਹੀ ਮਾਹੌਲ ਪੈਦਾ ਕਰਕੇ ਦੇਣਾ ਤੇ ਲਾਅ ਐਂਡ ਆਰਡਰ ਨੂੰ ਬਹਾਲ ਕਰਨਾ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਤਾਂ ਹੀ ਪੰਜਾਬ 'ਚ ਚੰਗਾ ਮਾਹੌ